ਕੀ ਲੱਗਦਾ ਸੀ ਮੁੰਡਾ ਤੁਹਾਡਾ ਔਰ ਹੋਇਆ ਕੀ ਹੈ, ਸਾਨੂੰ ਇਹ ਗੱਲ ਦੱਸੋ।
ਮੇਰਾ ਨਾਮ ਚੰਦਰ ਭਾਨ ਜੀ ਹੈ ਜੀ।
ਓਕੇ ਜੀ।
ਤੇ ਮੇਰੇ ਬੇਟੇ ਦਾ ਨਾਮ ਹੈ ਰਾਹੁਲ, ਰਜਿੰਦਰ ਕਹਿੰਦੇ ਉਹਨੂੰ, ਰਜਿੰਦਰ ਨਾਮ ਹੈਗਾ ਉਹਦਾ।
ਓਕੇ ਜੀ।
ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ।
ਓਕੇ।
ਇਹਨਾਂ ਨੇ ਪਹਿਲਾਂ ਕਾਪੇ ਗੰਡਾਸੇ ਮਾਰੇ ਸੀ, ਗੋਲੀ ਚੱਲੀ ਸੀ ਉੱਥੇ।
ਓਕੇ।
ਪੁਲਿਸ ਨੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਓਕੇ ਜੀ।
ਫਰੀਦਕੋਟ ਰੈਫਰ ਕਰਤਾ, ਉੱਥੇ 326 ਬਣ ਕੇ ਆਈ ਹੈ, ਇਹਨਾਂ ਨੇ ਕੋਈ ਉੱਥੇ ਕਾਰਵਾਈ ਨਹੀਂ ਕੀਤੀ।
ਓਕੇ।
ਅੱਜ ਕੀ ਹੋਇਆ?
ਅੱਜ ਮੈਂ ਤਾਂ ਘਰੇ ਹੈ ਨਹੀਂ ਸੀਗਾ ਜੀ।
ਓਕੇ।
ਇਹ ਖੂਹ ਤੇ ਗਏ, ਪਿੱਛੋਂ ਮਾਰਨ ਪੈ ਗਏ ਉਹਦੇ। ਤੇ 10 ਮਿੰਟ ਪਹਿਲੇ ਮੈਂ ਘਰੇ ਆਇਆ, ਕਹਿੰਦੇ ਵੀ ਉਹ ਤਾਂ ਖੂਹ ਤੇ ਹੁਣੀ ਗਿਆ ਹੈਗਾ। ਵੇਖਿਆ ਤਾਂ ਉੱਥੇ ਕਹਿੰਦੇ ਵੀ ਹਸਪਤਾਲ ਆਏ ਅਸੀਂ, ਹਸਪਤਾਲ ਸਾਨੂੰ ਪਤਾ ਲੱਗਿਆ ਵੀ ਕਹਿੰਦੇ ਪੂਰਾ ਹੋਇਆ।
ਕੋਈ ਪਤਾ ਲੱਗਿਆ ਕੀ ਸੀਗਾ ਉਹਨਾਂ ਕੋਲੇ, ਹਥਿਆਰ ਕੀ ਸੀਗਾ ਜਿਹਦੇ ਨਾਲ ਮਾਰਿਆ?
ਨਹੀਂ, ਮੈਨੂੰ ਨਹੀਂ ਪਤਾ ਲੱਗਿਆ। ਮੈਨੂੰ ਉਹਦੇ ਕਾਪੇ ਗੰਡਾਸੇ ਸੀਗੇ, ਮੈਨੂੰ ਕਿਸੇ ਬੰਦੇ ਨੇ
ਲੜਾਈ ਕਿਉਂ ਹੋਈ ਸੀ?
ਅੱਜ ਕਿਉਂ ਲੜਾਈ ਹੋਈ ਹੈਗੀ?
ਅੱਜ ਕੋਈ 10 ਮਿੰਟ ਪਹਿਲਾਂ ਘਰੋਂ ਗਿਆ ਜੀ ਇਹ।
ਓਕੇ।
ਦੋਨੇ ਦੋ ਭਰਾ।
ਕੌਣ ਸੀਗੇ ਬੰਦੇ, ਕੋਈ ਉਹਨਾਂ ਪਤਾ ਲੱਗਿਆ ਜਿਹੜੇ ਬੰਦਿਆਂ ਨੇ ਇੱਕ ਵੱਢਿਆ ਹੈਗਾ ਜਾਂ ਕੁਛ? ਹਾਂ।
ਪਹਿਲਾਂ ਜੀ ਉਹੀ ਸੀ ਜੀ ਵਜੇ।
ਪਹਿਲਾਂ ਕਿੰਨਾ ਚਿਰ ਪਹਿਲਾਂ ਲੜਾਈ ਹੋਈ ਸੀ?
ਮਹੀਨਾ ਪਹਿਲਾਂ ਹੀ ਹੋਈ ਹੈ ਜੀ।
ਓਕੇ, ਉਹਦੇ ਚ ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ, ਕੋਈ ਦੀ ਕਾਰਵਾਈ ਕੀਤੀ, ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ ਹੈ। 1.5 ਲੱਖ ਰੁਪਈਆ ਇੰਚਾਰਜ ਨੇ ਖਾਧਾ ਹੈ।
ਓਕੇ।
ਚੌਕੀ ਇੰਚਾਰਜ ਨੇ ਬੱਸ ਅੱਡੇ ਉਹ ਥਾਣੇ ਕੱਲ ਵੀ ਐਸਓ ਸਾਹਿਬ ਨੂੰ ਮਿਲ ਕੇ ਆਇਆ ਹੈਗਾ, ਉੱਥੇ ਕਹਿ ਕੇ
ਥਾਣੇ ਆਉਂਦਾ ਰਹਿੰਦਾ ਜਾਂਦਾ
ਜਿਹੜੇ ਬੰਦੇ ਨੇ ਵੱਢਿਆ?
ਹਾਂਜੀ।
ਹਾਂ, ਮੇਰਾ ਬੇਟਾ ਜਾ ਕੇ ਆਇਆ।
ਡੇਲੀ ਆਉਂਦਾ ਸੀਗਾ ਜੀ।
ਕੀ ਨਾਮ ਕੀ ਸੀ ਤੁਹਾਡੇ ਮੁੰਡੇ ਦਾ?
ਹਰਜਿੰਦਰ ਕੁਮਾਰ। ਰਾਹੁਲ ਕਹਿੰਦੇ ਸੀ।
ਕਿੰਨੀ ਕੁ ਉਮਰ ਸੀਗੀ ਉਹਦੀ?
ਉਹਦੀ ਉਮਰ ਸੀ 33 ਸਾਲ।
ਕੰਮ ਕੀ ਕਰਦਾ ਸੀ ਹੁਣ ਉਹ?
ਉਹ ਪਹਿਲਾਂ ਮੇਰੇ ਨਾਲ ਕੰਮ ਕਰਦੇ ਲੱਕੜ ਦਾ ਜੀ।
ਓਕੇ।
ਉਹ 7 ਵਜੇ ਤੋਂ ਬਾਅਦ ਕੰਮ ਨਹੀਂ ਕਰ ਰਿਹਾ।
ਹੁਣ ਦਾਖਲਾ ਕੇ ਕੀ ਹੋਇਆ?
ਹੁਣ ਹੀ।
ਹਾਂ।
ਹੁਣ ਤਾਂ ਡੈੱਡ ਬੋਡੀ ਪਈ ਆ ਕੇ ਵੇਖ ਲਓ।
ਲੜਾਈ ਹੋ ਗਈ ਉਹਨਾਂ ਦੀ?
ਲੜਾਈ ਕਿੱਥੇ ਹੋ ਗਈ?
ਖੂਹ ਤੇ ਲੜਾਈ ਹੋਈ। ਉਹ ਤਾਂ ਖੜਾ ਸੀਗਾ ਜੀ ਖੂਹ ਤੇ, ਨੇ ਪਿੱਛੋਂ ਆ ਕੇ ਮਾਰੇ ਕਾਪੇ।
ਓਕੇ, ਤੁਹਾਡਾ ਘਰ ਨੇੜੇ ਹੀ ਆ ਉੱਥੇ ਖੂਹ ਦੇ?
ਮੇਰਾ ਘਰ ਹੀ ਥੋੜੀ ਦੂਰ ਹੀ ਹੈ ਵੈਸੇ, ਮੋੜ ਦੇ।
ਜਿਹੜੇ ਬੰਦੇ ਲੜਨ ਆਏ ਸੀ ਉਹ ਵੀ ਉੱਥੋਂ ਦੇ ਹੀ ਰਹਿਣ ਵਾਲੇ ਜਾਂ ਕਿਤੇ ਹੋਰ ਰੋਡ ਦੇ ਹੈਗੇ ਆ?
ਉਹ ਖੂਹ ਦੇ ਦੋ ਤਾਂ ਮੁੰਡੇ ਦਾ।
ਓਕੇ।
ਦੋ ਪੰਜ ਛੇ ਮੁੰਡੇ ਬਾਹਰ ਦੇ ਤੇ ਪਹਿਲਾਂ ਲੜਾਈ ਹੋਈ ਸੀਗੀ।
ਕਿੰਨੇ ਵਜੇ ਹੋਈ ਆ ਇਹ, ਟਾਈਮਿੰਗ ਪਤਾ?
6 ਵਜੇ ਦਾ ਟਾਈਮ ਹੋ ਗਿਆ, ਮੇਰੇ ਕਿਹੜਾ ਲੜਾਈ ਨਹੀਂ, 6 ਵਜੇ ਦਾ ਟਾਈਮ ਹੈਗਾ।
ਓਕੇ। ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ?
ਸਾਨੂੰ ਰਾਜੀਨਾਮਾ ਚਾਹੀਦਾ, ਸਹੀ ਢੰਗ ਨਾਲ ਫੈਸਲਾ ਚਾਹੀਦਾ ਜੀ, ਫੈਸਲਾ ਸਹੀ ਹੋਣਾ ਚਾਹੀਦਾ। ਐਸਐਚਓ ਨੇ ਪੈਸੇ ਖਾਦੇ, ਕੋਈ ਇਨਸਾਫ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ।
ssp ਦੇ ਵੀ ਪੇਸ਼ ਹੁੰਦੇ?
ssp ਦੇ ਪੇਸ਼ ਹੋਏ ਆ ਜੀ।
ਕੀ ਘਟਨਾ ਕੀ ਹੋਈ ਹੈ ਬਾਈ ਜੀ?
ਜਦੋਂ ਮੈਂ ਉੱਥੋਂ ਗਿਆ ਤਾਂ ਐਂਬੂਲੈਂਸ ਦੇ ਵਿੱਚ ਲੱਦ ਲਿਆ ਸੀ।
ਓਕੇ, ਹੋਇਆ ਕੀ ਦੱਸਿਆ ਆਸੇ ਪਾਸੇ ਲੋਕ?
ਨਹੀਂ, ਕੁਝ ਨਹੀਂ ਪਤਾ ਲੱਗਿਆ ਜੀ, ਮੈਂ ਤਾਂ ਐਂਬੂਲੈਂਸ ਦੇ ਵਿੱਚ ਲੈ ਕੇ ਤੇ ਇੱਥੇ ਆ ਗਿਆ ਜੀ।
ਓਕੇ।
ਮੇਰਾ ਭਤੀਜਾ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਸੀ?
ਸੱਟਾਂ ਬਹੁਤ ਸੀਗੀਆਂ ਜੀ ਉਹਦੇ।
ਕੀ ਕਹਿੰਦੇ ਹਸਪਤਾਲ ਵਾਲੇ ਹੁਣ?
ਹਸਪਤਾਲ ਵਾਲੇ ਕਹਿੰਦੇ ਡੈਡ ਆ ਜੀ।
ਓਕੇ, ਲੱਗਦਾ ਸੀ ਕਿਹੜੇ ਹਥਿਆਰਾਂ ਨਾਲ ਮਾਰਿਆ ਵਗੈਰਾ ਜਾਂ ਕੁਝ ਇਹੋ
ਕਾਪੇ ਕਿਰਪਾਨਾਂ ਲਾ ਦੇ, ਖੰਡੇ ਖੁੰਡੇ ਸੀਗੇ।
ਲਹੂ ਲੁਹਾਣ ਹੋਇਆ ਪਿਆ ਉੱਥੇ ਜੀ।
ਓਕੇ।
33 ਸਾਲ ਹੈ ਉਮਰ।
ਅੱਜ ਰਜਿੰਦਰ ਸਿੰਘ ਉਰਫ ਰਾਹੁਲ ਨਾਮ ਦਾ ਲੜਕਾ, ਜਿਹਦਾ 6-7 ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ, ਅਜੇ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾਂ ਮਾਰ ਕੇ ਉਹਦਾ ਕਤਲ ਕਰਤਾ। ਬਾਡੀ ਉਹਦੀ ਹਸਪਤਾਲ 'ਚ ਪਈ ਹੈ ਤੇ ਮੈਂ ਮੌਕੇ ਤੇ ਪਹੁੰਚਿਆ। ਅਗਲੀ ਕਾਰਵਾਈ ਅਜੇ ਮੇਰੇ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਜਾਣੀ ਹੈ।
ਕੀ ਹਥਿਆਰ ਵਰਤੇ ਗਏ, ਕੁਝ ਪਤਾ ਲੱਗਿਆ ਜੀ?
ਅਜੇ ਮੈਂ ਬਾਡੀ ਦਾ ਮੁਲਾਹਜ਼ਾ ਕਰਨਾ, ਹੋਰ ਕਰਨਾ, ਬਿਆਨ ਲਿਖਣਾ, ਇਹ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ
ਪਰਿਵਾਰ ਵਾਲਿਆਂ ਦਾ ਆਰੋਪ ਹੈ ਜੀ, ਪਹਿਲਾਂ ਵੀ ਕੋਈ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ।
ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ, ਮੌਕੇ ਤੇ ਆਇਆ।
ਹੁਣ।
Delhi crime nationalnews, नज़र सब पर।